ਤੁਸੀਂ ਜੁੜ ਚੁੱਕੇ ਹੋ GDB News ਦੇ ਨਾਲ ਤੇ ਮੈਂ ਤੁਹਾਡਾ ਆਪਣਾ ਮਹਿੰਦਰਪਾਲ ਲੂੰਬਾ। ਅਸੀਂ ਖੜੇ ਹਾਂ ਗਊਸ਼ਾਲਾ ਰੋਡ ਲੁਧਿਆਣਾ ਵਿਖੇ ਤੇ ਅੱਜ ਆਪਣੇ GDB News ਦੇ ਦਰਸ਼ਕਾਂ ਨੂੰ ਇੱਕ ਇਤਿਹਾਸਕ ਧਰੋਹਰ ਦੇ ਨਾਲ ਰੂਬਰੂ ਕਰਵਾਉਣ ਜਾ ਰਹੇ ਹਾਂ। ਮੇਰੇ ਬਿਲਕੁਲ ਸਾਹਮਣੇ ਜੋ ਗੁਰਦੁਆਰਾ ਗਊਘਾਟ ਹੈ, ਜਿੱਥੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀਆਂ ਉਦਾਸੀਆਂ ਕਰਦੇ ਹੋਏ ਉੱਥੇ ਪਹੁੰਚੇ ਤੇ ਇਹਦਾ ਇਤਿਹਾਸ ਹੈ ਜਿਹੜਾ ਅਸੀਂ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਤੁਹਾਨੂੰ ਇਹਦੇ ਬਾਰੇ ਜਾਣੂ ਕਰਵਾਉਣ ਜਾ ਰਹੇ ਹਾਂ। ਸੋ ਇਹ ਉਹ ਗੁਰਦੁਆਰਾ ਸਾਹਿਬ ਨੇ ਜਿੱਥੇ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀਆਂ ਉਦਾਸੀਆਂ ਦੇ ਦੌਰਾਨ ਇੱਥੇ ਬਸੇਰਾ ਕੀਤਾ ਤੇ ਇਹਦਾ ਇਤਿਹਾਸ ਹੈ ਜਿਹੜਾ ਉਹ ਗੁਰਦੁਆਰਾ ਸਾਹਿਬ ਦੇ ਬਾਹਰ ਜਿਹੜਾ ਲਿਖਿਆ ਹੋਇਆ ਹੈ। ਸੋ ਆਪਾਂ ਤੁਹਾਨੂੰ ਆਓ ਉਸ ਇਤਿਹਾਸ ਦੇ ਨਾਲ ਰੂਬਰੂ ਕਰਾਈਏ। ਇਸ ਦਰਿਆ ਦੇ ਵਿੱਚ ਜੋ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਵੱਲੋਂ ਨਾਮਾਂਕਿਤ ਕੀਤਾ ਗਿਆ, ਜਿਨ੍ਹਾਂ ਦਾ ਨਾਮਕਰਨ ਕੀਤਾ ਗਿਆ, ਔਰ ਅੱਜ ਉਹਦਾ ਜਿਹੜਾ ਹਾਲ ਇਹ ਹੋ ਚੁੱਕਿਆ ਕਿ ਉਹਨੂੰ ਬੁੱਢੇ ਦਰਿਆ ਤੋਂ ਬੁੱਢਾ ਨਾਲਾ ਬਣਾ ਦਿੱਤਾ ਗਿਆ। ਸੋ ਇਤਿਹਾਸ ਆਪਾਂ ਪੜ੍ਹਾਂਗੇ ਕਿ ਇਤਿਹਾਸਕ ਗੁਰਦੁਆਰਾ ਗਊਘਾਟ ਪਾਤਸ਼ਾਹੀ ਪਹਿਲੀ ਉਹ ਪਵਿੱਤਰ ਸਥਾਨ ਹੈ ਜਿੱਥੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ 1515 ਈਸਵੀ ਨੂੰ ਇਸ ਸਥਾਨ ਤੇ ਆਏ, ਜੋ ਸਤਲੁਜ ਦਰਿਆ ਦੇ ਕਿਨਾਰੇ ਹੈ। ਇੱਥੇ ਬਿਰਾਜ ਕੇ ਗੁਰੂ ਜੀ ਜਪੀ ਬਾਣੀ ਰਾਹੀਂ ਨਿਰੰਕਾਰ ਦੀ ਸਿਫਤ ਸਲਾਹ ਵਿੱਚ ਮਗਨ ਹੋ ਗਏ। ਉਸ ਸਮੇਂ ਲੁਧਿਆਣੇ ਦਾ ਨਵਾਬ ਜਲਾਲ ਖਾਨ ਲੋਧੀ ਆਪਣੇ ਦਰਬਾਰੀਆਂ ਸਮੇਤ ਭੇਟਾ ਲੈ ਕੇ ਗੁਰੂ ਜੀ ਦੀ ਸ਼ਰਨ ਵਿੱਚ ਆਇਆ ਤੇ ਗੁਰੂ ਚਰਨਾਂ ਵਿੱਚ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀਓ, ਇਹ ਸਤਲੁਜ ਦਰਿਆ ਸ਼ਹਿਰ ਨੂੰ ਢਾਹ ਲਾਈ ਜਾ ਰਿਹਾ ਹੈ, ਆਪ ਜੀ ਮਿਹਰ ਕਰੋ। ਉਸ ਸਮੇਂ ਗੁਰੂ ਜੀ ਨੇ ਬਚਨ ਕੀਤੇ ਕਿ ਤੁਸੀਂ ਪ੍ਰਜਾ ਨਾਲ ਇਨਸਾਫ ਕਰੋ, ਸਤਲੁਜ ਦਰਿਆ ਸ਼ਹਿਰ ਤੋਂ 7 ਕੋਹ ਦੂਰ ਹਟ ਜਾਵੇਗਾ ਅਤੇ ਇੱਥੋਂ ਬੁੱਢਾ ਹੋ ਕੇ ਚੱਲੇਗਾ। ਸਮਾਂ ਪਾ ਕੇ ਇਹ ਸ਼ਹਿਰ ਬਹੁਤ ਘੁੱਗ ਵਸੇਗਾ, ਜਿਸ ਦਾ ਦੁਨੀਆ ਵਿੱਚ ਨਾਮ ਹੋਏਗਾ। ਗੁਰੂ ਸਾਹਿਬ ਦੇ ਕਹੇ ਬਚਨਾਂ ਅਨੁਸਾਰ ਲੁਧਿਆਣਾ ਸ਼ਹਿਰ ਘੁੱਗ ਵਸ ਰਿਹਾ ਹੈ, ਇਸ ਦਾ ਨਾਮ ਦੁਨੀਆ ਵਿੱਚ ਮਸ਼ਹੂਰ ਹੈ ਅਤੇ ਸਤਲੁਜ ਦਰਿਆ ਵੀ 7 ਕੋਹ ਦੂਰ ਚੱਲ ਰਿਹਾ ਹੈ। ਇਸ ਤਰ੍ਹਾਂ ਇਹ ਗੁਰਦੁਆਰਾ ਗਊਘਾਟ ਪਾਤਸ਼ਾਹੀ ਪਹਿਲੀ, ਜੋ ਦਰਿਆ ਘਾਟ ਤੇ ਬਣਿਆ ਹੈ, ਦਾ ਨਾਮ ਗੁਰਦੁਆਰਾ ਗਊਘਾਟ ਪੈ ਗਿਆ। ਇਤਿਹਾਸ ਨਾਲ ਸੰਬੰਧਿਤ ਹੋਣ ਕਰਕੇ ਇਸ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਪਾਸ ਹੈ। ਸੋ ਪੰਜਾਬ ਦੇ ਲੋਕ ਅੱਜਕੱਲ੍ਹ ਇਸ ਬੁੱਢੇ ਨਾਲੇ ਨੂੰ ਜਿਹੜਾ ਬੰਨ੍ਹ ਮਾਰਨ ਦੀ ਗੱਲ ਕਰ ਰਹੇ ਹੈ। ਕਾਲੇ ਪਾਣੀ ਦਾ ਮੋਰਚਾ ਵੱਲੋਂ ਪਿਛਲੇ ਕਈ ਮਹੀਨਿਆਂ ਤੋਂ ਜਿਹੜੀ ਇਸ ਸੰਬੰਧ ਦੇ ਵਿੱਚ ਲਾਮਬੰਦੀ ਕੀਤੀ ਜਾ ਰਹੀ ਹੈ ਤੇ 3 ਦਸੰਬਰ ਨੂੰ ਉਹ ਤਰੀਕ ਮਿੱਥੀ ਗਈ ਹੈ ਜਿਸ ਦਿਨ ਕਾਲੇ ਪਾਣੀਆਂ ਨੂੰ ਬੰਨ੍ਹ ਮਾਰਿਆ ਜਾਣਾ। ਸੋ ਪੂਰੇ ਪੰਜਾਬ ਦੇ ਵਿੱਚ ਇਹਦੇ ਬਾਰੇ ਲਾਮਬੰਦੀ ਹੋ ਚੁੱਕੀ ਹੈ ਔਰ 3 ਤਰੀਕ ਨੂੰ ਇੱਥੇ ਵੇਖਣ ਵਾਲੀ ਗੱਲ ਹੋਏਗੀ ਕਿ ਕਿੰਨੇ ਲੋਕ ਪਹੁੰਚਦੇ ਆ ਤੇ ਕਿੱਥੋਂ ਜਿਹੜਾ ਹੈਗਾ ਇਸ ਕਾਲੇ ਪਾਣੀ ਨੂੰ ਬੰਨ੍ਹ ਮਾਰਿਆ ਜਾਂਦਾ ਹੈ। ਸੋ ਅੱਜ ਇੱਥੇ ਕਾਲੇ ਪਾਣੀ ਦਾ ਮੋਰਚਾ ਦੀ ਟੀਮ ਵੱਲੋਂ ਜਿਹੜਾ ਹੈਗਾ ਪ੍ਰੈਸ ਕਾਨਫਰੰਸ ਵੀ ਕੀਤੀ ਜਾ ਰਹੀ ਹੈ ਔਰ ਇਸੇ ਕਾਰਨ ਇੱਥੇ ਆਉਣ ਦਾ ਸਬੱਬ ਬਣਿਆ। ਪੰਜਾਬ ਦੇ ਲੋਕ ਇਸ ਬੁੱਢੇ ਨਾਲੇ ਤੋਂ ਇੰਨੇ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਹੈ।
ਦੱਖਣੀ ਪੰਜਾਬ ਮਾਲਵਾ ਜਿਹਨੂੰ ਆਪਾਂ ਕਹਿ ਸਕਦੇ ਹਾਂ, ਮਾਲਵੇ ਦਾ ਦੱਖਣੀ ਹਿੱਸਾ ਜਿਹੜਾ ਹੈਗਾ, ਉਹਦੇ ਜ਼ਿਲ੍ਹੇ ਜਿਸ ਤਰ੍ਹਾਂ ਮੋਗਾ, ਲੁਧਿਆਣੇ ਤੋਂ ਸ਼ੁਰੂ ਹੋ ਜਾਈਏ, ਲੁਧਿਆਣਾ, ਮੋਗਾ, ਫਿਰੋਜ਼ਪੁਰ, ਫਰੀਦਕੋਟ, ਅਬੋਹਰ, ਫਾਜ਼ਿਲਕਾ, ਇਹ ਜ਼ਿਲ੍ਹੇ ਜਿਹੜੇ ਸਿੱਧੇ ਤੌਰ ਤੇ ਪ੍ਰਭਾਵਿਤ ਹੋ ਰਹੇ ਆ, ਜਦ ਕਿ ਕੁਝ ਜ਼ਿਲ੍ਹੇ ਆ ਜਿਹੜੇ ਅਸਿੱਧੇ ਰੂਪ ਦੇ ਵਿੱਚ ਪ੍ਰਭਾਵਿਤ ਹੁੰਦੇ ਆ, ਕਿਉਂਕਿ ਉਹਨਾਂ ਜ਼ਿਲ੍ਹਿਆਂ ਤਾਈਂ ਵੀ ਇਸ ਦਾ ਪਾਣੀ ਆ ਜਿਹੜਾ ਜਾਂਦਾ ਹੈ, ਪਰ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਇਸ ਪਾਣੀ ਨੂੰ ਪੀਣ ਲਈ ਨਹੀਂ ਵਰਤਿਆ ਜਾਂਦਾ। ਸੋ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹੀ ਜਿਹੜਾ ਹੈਗਾ ਕੈਂਸਰ ਟ੍ਰੇਨ ਅੱਜ ਤੋਂ ਕਈ ਸਾਲ ਪਹਿਲਾਂ, ਦੋ ਦਹਾਕੇ, ਢਾਈ ਦਹਾਕੇ ਪਹਿਲਾਂ ਬੜੀ ਮਸ਼ਹੂਰ ਰਹੀ ਆ। ਉਦੋਂ ਤੋਂ ਲੈ ਕੇ ਬੀਕਾਨੇਰ ਨੂੰ ਇੱਕ ਟ੍ਰੇਨ ਚੱਲਦੀ ਹੈ ਬਠਿੰਡੇ ਤੋਂ, ਜਿਸ ਨੂੰ ਕੈਂਸਰ ਟ੍ਰੇਨ ਦਾ ਨਾਮ ਦਿੱਤਾ ਗਿਆ ਹੈ। ਸੋ ਉਹ ਟ੍ਰੇਨ ਹੈ ਜਿਹੜੀ ਉਹ ਚੱਲਣੀ ਸ਼ੁਰੂ ਹੋਈ ਔਰ ਜਿਹੜੇ ਐਕਸਪਰਟ ਨੇ ਉਹ ਇਹ ਗੱਲ ਕਹਿ ਰਹੇ ਆ ਕਿ ਇਸ ਦੀ ਵਜ੍ਹਾ ਜਿਹੜੀ ਉਹ ਇਹੀ ਹੈ ਕਿ ਬੁੱਢਾ ਦਰਿਆ ਜਦੋਂ ਦਾ ਬੁੱਢਾ ਨਾਲਾ ਬਣਿਆ, ਉਦੋਂ ਦਾ ਜਿਹੜਾ ਇਹ ਪੰਜਾਬ ਦੇ ਲੋਕਾਂ ਨੂੰ ਬਿਮਾਰੀਆਂ ਵੰਡ ਰਿਹਾ ਔਰ ਪੰਜਾਬ ਦੇ ਲੋਕ ਕੈਂਸਰ, ਕਾਲਾ ਪੀਲੀਆ ਵਰਗੀਆਂ ਬਿਮਾਰੀਆਂ ਜਿਹੜੀਆਂ ਉਹਨਾਂ ਤੋਂ ਪੀੜਤ ਹੋ ਰਹੇ ਆ ਤੇ ਬਹੁਤ ਵੱਡੀ ਪੱਧਰ ਤੇ ਮੌਤ ਵੀ ਜਾ ਰਹੀ ਹੈ। ਸੋ ਇਸ ਤਰ੍ਹਾਂ ਅੱਜ ਸਾਨੂੰ ਦਰਸ਼ਨ ਕਰਨ ਦਾ ਮੌਕਾ ਮਿਲਿਆ ਹੈ। ਅਸੀਂ ਅੰਦਰ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਮੱਥਾ ਵੀ ਟੇਕਿਆ ਪਹਿਲਾਂ ਔਰ ਗੁਰੂ ਮਹਾਰਾਜ ਅੱਗੇ ਅਰਦਾਸ ਕੀਤੀ ਹੈ ਕਿ ਬਾਬਾ ਜੀ, ਜਿਸ ਤਰ੍ਹਾਂ ਤੁਸੀਂ ਬਚਨ ਕੀਤੇ ਸੀਗੇ ਕਿ ਜੋ ਸਤਲੁਜ ਹੈ, ਇੱਥੋਂ 7 ਕੋਹ ਦੂਰ ਹੈ ਜਿਹੜਾ ਉਹ ਵਗੇਗਾ, ਉਹ ਬਚਨ ਬਿਲਕੁਲ ਸਹੀ ਹੋਇਆ ਹੈ। ਔਰ ਅੱਜ ਸਤਲੁਜ ਹੈ ਜਿਹੜਾ ਲੁਧਿਆਣਾ ਸ਼ਹਿਰ ਤੋਂ ਜਿਹੜਾ ਹੈਗਾ 7 ਕੋਹ ਦੂਰ ਚੱਲ ਰਿਹਾ ਹੈ ਔਰ ਲੁਧਿਆਣਾ ਸ਼ਹਿਰ ਵੀ ਮੁੱਖ ਵਸ ਰਿਹਾ। ਸੋ ਸਾਰੇ ਬਚਨ ਹੈ ਜਿਹੜੇ ਉਹ ਪੂਰੇ ਹੋਏ ਹੈ। ਪਰ ਇੱਕ ਜਿਹੜੀ ਗੱਲ ਹੈ, ਦੁਖਦਾਈ ਗੱਲ ਹੋਈ ਹੈ ਕਿ ਜੋ ਗੁਰੂ ਸਾਹਿਬਾਨ ਦਾ ਆਦੇਸ਼ ਸੀ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਸੋ ਪਾਣੀ ਜਿਹੜਾ ਸਾਡਾ ਪਿਤਾ ਹੈ ਔਰ ਉਹਦੀ ਜਿਹੜੀ ਦੁਰਦਸ਼ਾ ਸਾਡੇ ਹਾਕਮਾਂ ਵੱਲੋਂ ਜਾਂ ਸਾਡੇ ਆਮ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ, ਉਹ ਜਿਹੜੀ ਪੰਜਾਬ ਦੇ ਲੋਕਾਂ ਲਈ ਬੜੀ ਘਾਤਕ ਸਿੱਧ ਹੋ ਰਹੀ ਹੈ। ਸੋ ਇਸ ਕਰਕੇ ਕਾਲੇ ਪਾਣੀ ਦਾ ਮੋਰਚਾ ਵੱਲੋਂ 3 ਦਸੰਬਰ ਨੂੰ ਬੁੱਢੇ ਦਰਿਆ ਦੇ ਵਿੱਚ ਜੋ ਕਾਲਾ ਪਾਣੀ ਡਿੱਗ ਰਿਹਾ ਹੈ, ਉਹਨੂੰ ਬੰਨ੍ਹ ਮਾਰਨ ਦਾ ਐਲਾਨ ਕੀਤਾ ਗਿਆ ਹੈ ਤੇ ਪੂਰੇ ਪੰਜਾਬ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਇਹਦੀ ਜਿਹੜੀ ਲਾਮਬੰਦੀ ਹੋ ਰਹੀ ਹੈ। ਸੋ ਦੇਖਣ ਵਾਲੀ ਗੱਲ ਹੋਏਗੀ ਕਿ ਕਿੰਨੇ ਲੋਕ ਉਸ ਦਿਨ ਇੱਥੇ ਪਹੁੰਚਦੇ ਆ ਤੇ ਕਿਸ ਤਰੀਕੇ ਨਾਲ ਇਸ ਕਾਲੇ ਪਾਣੀ ਨੂੰ ਬੰਨ੍ਹ ਮਾਰਿਆ ਜਾਂਦਾ ਹੈ। ਸੋ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਗੁਰਦੁਆਰਾ ਸਾਹਿਬ ਦੀ ਬਿਲਕੁਲ ਕੰਧ ਦੇ ਨਾਲ ਜੋ ਪਿਛਲੀ ਕੰਧ ਹੈ, ਸੋ ਇਹ ਕੰਧ ਉਹਨਾਂ ਨੇ ਇੱਧਰ ਕੈਮਰਾ ਮਾਰ ਕੇ ਦਿਖਾਓ। ਉਹ ਸਾਹਮਣੇ ਤੁਹਾਨੂੰ ਇੱਕ ਵਾਈਟ ਕਲਰ ਦੀ ਬਾਉਂਡਰੀ ਵਾਲ ਹੈ ਜਿਹੜੀ ਉਹ ਦਿਖ ਰਹੀ ਹੋਏਗੀ। ਸੋ ਇਹਦੇ ਉੱਤੋਂ ਦੀ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਔਰ ਬਾਹਰ ਵੀ ਜਾ ਕੇ ਵੀ ਜਿਹੜੇ ਇਹਦੇ ਸ਼ਾਟ ਹੈ ਜਿਹੜੇ ਲਏ ਜਾਣਗੇ ਤੇ ਤੁਹਾਨੂੰ ਇਹਦਾ ਜਿਹੜਾ ਬਿਲਕੁਲ ਪ੍ਰਤੱਖ ਰੂਪ ਹੈ ਜਿਹੜਾ ਦਿਖਾਇਆ ਜਾਏਗਾ ਕਿ ਕਿਸ ਤਰ੍ਹਾਂ ਇਹ ਬਦਬੂਦਾਰ ਪਾਣੀ ਗੁਰਦੁਆਰਾ ਸਾਹਿਬ ਦੇ ਮਾਹੌਲ ਨੂੰ, ਜਿਹੜਾ ਕਿ ਬੜਾ ਹੀ ਰੂਹਾਨੀ ਤੇ ਸ਼ਾਂਤਮਈ ਮਾਹੌਲ ਹੈ, ਉਹਨੂੰ ਵੀ ਖਰਾਬ ਕਰ ਰਿਹਾ। ਔਰ ਇਸ ਤਰ੍ਹਾਂ ਇੱਥੇ ਜਿਹੜੀ ਬੜੀ ਬਦਬੂ ਆ ਰਹੀ ਹੈ ਇਸ ਵਕਤ ਜਿੱਥੇ ਅਸੀਂ ਜਾ ਰਹੇ ਹਾਂ, ਤੇ ਇਸ ਜਗ੍ਹਾ ਤੇ ਬੜੀ ਬਦਬੂ ਹੈ। ਤੇ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਇਸ ਕੰਧ ਤੋਂ ਸਿਰਫ 20 ਫੁੱਟ ਦੀ ਦੂਰੀ ਤੇ ਸਿਰਫ 20 ਫੁੱਟ ਦੀ ਦੂਰੀ ਤੇ ਜਿਹੜਾ ਉਹ ਬੁੱਢਾ ਦਰਿਆ ਵਗ ਰਿਹਾ ਹੈ। ਹਾਲਾਂਕਿ ਇਹਦਾ ਜਿਹੜਾ ਕਲੀਅਰ ਵਿਊ ਇੱਥੋਂ ਨਹੀਂ ਦਿਖ ਰਿਹਾ, ਸੋ ਬਾਹਰ ਵੀ ਜਾ ਕੇ ਤੁਹਾਨੂੰ ਇਹਦਾ ਵਿਊ ਜਿਹੜਾ ਦਿਖਾਇਆ ਜਾਏਗਾ। ਪਰ ਇਸ ਗੁਰਦੁਆਰਾ ਸਾਹਿਬ ਦੀ ਜੋ ਇਤਿਹਾਸਕ ਮਹੱਤਤਾ ਹੈ, ਉਹਨੂੰ ਬਰਕਰਾਰ ਰੱਖਣਾ ਸਾਡਾ ਫਰਜ਼ ਬਣਦਾ ਹੈ। ਸੋ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਚਨ ਹੈ, ਉਹਨਾਂ ਨੂੰ ਪੂਰਾ ਕਰਨਾ ਸਾਡਾ ਫਰਜ਼ ਬਣਦਾ ਹੈ। ਸੋ ਕਾਲੇ ਪਾਣੀ ਦਾ ਮੋਰਚਾ ਵੱਲੋਂ ਜਿਹੜੀ ਲੜਾਈ ਸ਼ੁਰੂ ਕੀਤੀ ਗਈ ਹੈ, ਉਹ ਕਿਤੇ ਨਾ ਕਿਤੇ ਗੁਰੂ ਸਾਹਿਬਾਨਾਂ ਦੇ ਉਹਨਾਂ ਬਚਨਾਂ ਨੂੰ ਪੂਰਾ ਕਰਨ ਲਈ ਹੀ ਸ਼ੁਰੂ ਕੀਤੀ ਗਈ ਹੈ। ਔਰ ਵੇਖਣ ਵਾਲੀ ਗੱਲ ਇਹ ਹੋਏਗੀ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਕਹਿਣ ਵਾਲੇ ਪੰਜਾਬੀ ਇਸ ਮੋਰਚੇ ਦਾ ਕਿੰਨਾ ਕੁ ਸਾਥ ਦਿੰਦੇ ਆ।